ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਕਹਾਣੀ ਇੱਕ ਅਜਿਹੇ ਕਤਲ ਦੀ ਹੈ ਜਿਸ ਨੇ ਪੂਰੇ ਪੰਜਾਬ ਨੂੰ ਹਿਲਾ ਦਿੱਤਾ। ਇੱਕ ਸਧਾਰਨ ਘਰ, ਇੱਕ ਨੌਜਵਾਨ ਜੋੜਾ ਤੇ ਇੱਕ ਅਜਿਹੀ ਰਾਤ ਜਿਸ ਨੇ ਪਤੀ ਦੀ ਸਾਹ ਲੈ ਕੇ ਸਿਰਫ ਘਰ ਹੀ ਨਹੀਂ, ਪੂਰੀ ਕੌਮ ਨੂੰ ਕੁਆਸਚਨ ਦੇ ਸਾਹਮਣੇ ਖੜ੍ਹਾ ਕਰ ਦਿੱਤਾ। ਇਹ ਕਹਾਣੀ ਹੈ ਫਰੀਦਕੋਟ ਦੇ ਪਿੰਡ ਸੁੱਖਣ ਵਾਲੇ, ਜਿੱਥੇ ਇੱਕ ਨੌਜਵਾਨ ਗੁਰਵਿੰਦਰ ਸਿੰਘ ਅਚਾਨਕ ਮਰਿਆ ਮਿਲਦਾ ਹੈ। ਪਰ ਜਦੋਂ ਪਰਿਵਾਰ ਨੇ ਸ਼ੱਕ ਜਤਾਇਆ ਤਾਂ ਪੁਲਿਸ ਨੇ ਦਰਵਾਜ਼ੇ ਖੋਲ੍ਹੇ ਤੇ ਫਿਰ ਸਾਹਮਣੇ ਆਈ ਇੱਕ ਸ਼ੌਕਿੰਗ ਲਵ ਟ੍ਰਾਇੰਗਲ ਦੀ ਕਹਾਣੀ। ਘਟਨਾ ਦੀ ਸ਼ੁਰੂਆਤ ਕਿੱਥੋਂ ਹੁੰਦੀ ਹੈ? 28 ਨਵੰਬਰ 2025, ਰਾਤ ਸੁੰਨੀ ਸੀ। ਗੁਰਵਿੰਦਰ ਸਿੰਘ ਦੇ ਘਰ ਤੋਂ ਖਬਰ ਆਉਂਦੀ ਹੈ ਕਿ ਉਹ ਨਹੀਂ ਰਿਹਾ। ਪੁਲਿਸ ਜਦੋਂ ਮੌਕੇ ਤੇ ਪਹੁੰਚਦੀ ਹੈ ਤਾਂ ਘਰ ਵਿੱਚ ਕੋਈ ਵੀ ਇਹੋ ਜਿਹਾ ਨਿਸ਼ਾਨ ਨਹੀਂ ਮਿਲਦਾ, ਪਰ ਮੌਤ ਸਧਾਰਨ ਨਹੀਂ ਲੱਗਦੀ। ਇੱਥੇ ਗੁਰਵਿੰਦਰ ਦੀ ਭੈਣ ਮਨਵੀਰ ਕੌਰ ਇੱਕ ਬਹੁਤ ਵੱਡਾ ਦਾਅਵਾ ਕਰਦੀ ਹੈ ਕਿ ਮੇਰੇ ਭਰਾ ਦੀ ਨੈਚੁਰਲ ਡੈਥ ਨਹੀਂ ਹੋਈ, ਇਹ ਉਸ ਦੀ ਪਤਨੀ ਰੁਪਿੰਦਰ ਕੌਰ ਨੇ ਮਰਵਾਇਆ ਹੈ, ਉਸ ਦੇ ਨਜਾਇਜ਼ ਸੰਬੰਧ ਹਨ। ਤੇ ਇੱਥੋਂ ਹੀ ਕੇਸ ਪੂਰੀ ਤਰ੍ਹਾਂ ਮੁੜ ਜਾਂਦਾ ਹੈ। ਪਤੀ ਪਤਨੀ ਦੀ ਹਿਸਟਰੀ। ਰੁਪਿੰਦਰ ਕੌਰ ਅਤੇ ਗੁਰਵਿੰਦਰ ਦਾ ਵਿਆਹ 2023 ਵਿੱਚ ਹੁੰਦਾ ਹੈ। ਦੋਵੇਂ ਖੁਸ਼ ਦਿਸਦੇ ਆ। ਵਿਆਹ ਤੋਂ ਬਾਅਦ ਰੁਪਿੰਦਰ ਕੌਰ ਕੈਨੇਡਾ ਜਾਂਦੀ, ਪਰ 2024 ਵਿੱਚ ਕੈਨੇਡਾ ਤੋਂ ਡਿਪੋਰਟ ਹੋ ਕੇ ਵਾਪਸ ਵੀ ਆ ਜਾਂਦੀ ਹੈ ਤੇ ਇਸੇ ਦੌਰਾਨ ਉਸ ਦੀ ਮੁਲਾਕਾਤ ਹੁੰਦੀ ਹੈ ਹਰਕਮਲਪ੍ਰੀਤ ਸਿੰਘ ਨਾਂ ਦੇ ਨੌਜਵਾਨ ਨਾਲ, ਜੋ ਕਿ ਬੱਲੂਆਣੇ ਦੇ ਪਿੰਡ ਤੇ ਬਠਿੰਡਾ ਜ਼ਿਲ੍ਹੇ ਦਾ ਵਸਨੀਕ ਹੈ। ਉਹਨਾਂ ਦਾ ਮੇਲ ਮਿਲਾਪ ਹੁੰਦਾ ਹੈ ਤੇ ਦੋਵੇਂ ਨੇੜੇ ਆ ਜਾਂਦੇ। ਖਬਰਾਂ ਦੇ ਮੁਤਾਬਕ ਦੋਵੇਂ ਪਹਿਲਾਂ ਕੈਨੇਡਾ ਵਿੱਚ ਹੀ ਮਿਲੇ ਸਨ ਤੇ ਦੋਵੇਂ ਕੈਨੇਡਾ ਤੋਂ ਡਿਪੋਰਟ ਹੋ ਕੇ ਇੰਡੀਆ ਆਏ ਸਨ। ਇਸ ਰਿਸ਼ਤੇ ਨੇ ਇਸ ਪੂਰੇ ਕੇਸ ਨੂੰ ਘੇਰ ਲਿਆ। ਪਰਿਵਾਰ ਦਾ ਦਾਅਵਾ ਕੀਤਾ। ਗੁਰਵਿੰਦਰ ਦੀ ਭੈਣ ਮਨਵੀਰ ਕਹਿੰਦੀ ਕਿ ਮੇਰੇ ਭਰਾ ਨੇ ਮੈਨੂੰ ਕਿਹਾ ਸੀ ਕਿ ਮੈਨੂੰ ਆਪਣੀ ਪਤਨੀ ਤੋਂ ਖਤਰਾ ਹੈ, ਉਹ ਕਿਸੇ ਹੋਰ ਨਾਲ ਰਿਸ਼ਤੇ ਵਿੱਚ ਹੈ, ਉਹ ਦੋਵੇਂ ਮੈਨੂੰ ਮਾਰ ਸਕਦੇ ਹਨ। ਇਸ ਬਿਆਨ ਨੇ ਪੁਲਿਸ ਨੂੰ ਕੇਸ ਨੂੰ ਮਰਡਰ ਵੱਲ ਦੇਖਣ ਲਈ ਮਜਬੂਰ ਕਰ ਦਿੱਤਾ। ਫਿਰ ਹੋਈ ਪੁਲਿਸ ਦੀ ਜਾਂਚ। ਪੁਲਿਸ ਗੁਰਵਿੰਦਰ ਦੀ ਮੌਤ ਨੂੰ ਸ਼ੱਕੀ ਮੰਨ ਕੇ ਬੋਡੀ ਨੂੰ ਪੋਸਟਮਾਰਟਮ ਲਈ ਭੇਜ ਦਿੰਦੀ ਹੈ। ਪੋਸਟਮਾਰਟਮ ਦੀ ਅਫੀਸ਼ੀਅਲ ਡਿਟੇਲ ਪਬਲਿਕ ਨਹੀਂ ਕੀਤੀ ਗਈ, ਪਰ ਪੁਲਿਸ ਨੇ ਆਪਣੀ ਰਿਪੋਰਟ ਵਿੱਚ ਕਿਹਾ ਕਿ ਮੌਤ ਰਹੱਸਮਈ ਹੈ, ਹੱਤਿਆ ਦੀ ਸੰਭਾਵਨਾ ਨੂੰ ਨਕਾਰਿਆ ਨਹੀਂ ਜਾ ਸਕਦਾ। ਫਿਰ ਜਾਂਚ ਅੱਗੇ ਵਧਦੀ ਹੈ। ਪੁਲਿਸ ਦੋ ਲੋਕਾਂ ਨੂੰ ਮੁੱਖ ਦੋਸ਼ੀ ਘੋਸ਼ਿਤ ਕਰਦੀ ਹੈ, ਰੁਪਿੰਦਰ ਕੌਰ ਤੇ ਹਰਕਮਲਪ੍ਰੀਤ ਸਿੰਘ। ਜਿਹੜਾ ਕਿ ਰੁਪਿੰਦਰ ਕੌਰ ਆ, ਉਹ ਅਰੈਸਟ ਹੋ ਗਈ ਹੈ ਤੇ ਹਰਕਮਲਪ੍ਰੀਤ ਹੁਣ ਵੀ ਫਰਾਰ ਹੈ, ਜੋ ਕਿ ਨਿਊਜ਼ ਵਿੱਚ ਦੱਸ ਰਹੇ ਆ ਕਿ ਉਹ ਯੂਪੀ ਵੱਲ ਫਰਾਰ ਹੋ ਗਿਆ। ਪੁਲਿਸ ਨੇ ਅਨੁਸਾਰ ਦੋਵਾਂ ਨੇ ਮਿਲ ਕੇ ਗੁਰਵਿੰਦਰ ਨੂੰ ਰਸਤੇ ਵਿੱਚ ਰੋੜਾ ਸਮਝਿਆ ਤੇ ਉਸ ਨੂੰ ਹਟਾਉਣ ਦੀ ਯੋਜਨਾ ਬਣਾਈ। ਰੁਪਿੰਦਰ ਦਾ ਇਹ ਖਿਆਲ ਸੀ ਕਿ ਜੇ ਇਹ ਮਰ ਗਿਆ ਤਾਂ ਅਸੀਂ ਆਪਣੀਆਂ ਅਯਾਸ਼ੀਆਂ ਕਾਇਮ ਰੱਖਾਂਗੇ ਤੇ ਜੋ ਗੁਰਵਿੰਦਰ ਦੀ ਪ੍ਰਾਪਰਟੀ ਹੈ ਉਹ ਮੇਰੇ ਨਾਮ ਹੋ ਜਾਵੇਗੀ, ਕਿਉਂਕਿ ਉਹ ਮਾਂ-ਪਿਓ ਦਾ ਇਕਲੌਤਾ ਪੁੱਤ ਸੀ। ਹੁਣ ਰੁਪਿੰਦਰ ਕੌਰ ਨੂੰ ਗ੍ਰਿਫਤਾਰ ਕਰ ਲਿਆ ਤੇ ਉਸ ਤੇ ਮਰਡਰ ਤੇ ਕ੍ਰਿਮੀਨਲ ਦੀਆਂ ਧਾਰਾਵਾਂ ਹੇਠ ਕੇਸ ਦਰਜ ਕੀਤਾ ਗਿਆ। ਹਰਕਮਲਪ੍ਰੀਤ ਦੀ ਪੁਲਿਸ ਨੇ ਤਲਾਸ਼ ਸ਼ੁਰੂ ਹੈ। ਦੋਸਤੋ, ਇਹ ਕੇਸ ਸਿਰਫ ਇੱਕ ਮਰਡਰ ਨਹੀਂ ਹੈ, ਇਹ ਕੇਸ ਇੱਕ ਉਹ ਵਾਰਨਿੰਗ ਹੈ ਕਿ ਕਿਵੇਂ ਇੱਕ ਰਿਸ਼ਤਾ ਜਿਸ ਵਿੱਚ ਪਿਆਰ ਹੋਣਾ ਚਾਹੀਦਾ ਸੀ, ਉਹ ਲਾਲਚ, ਧੋਖੇ ਅਤੇ ਸਾਜ਼ਿਸ਼ ਵਿੱਚ ਬਦਲ ਜਾਂਦਾ ਹੈ। ਰੁਪਿੰਦਰ ਅਤੇ ਗੁਰਵਿੰਦਰ ਦੀ ਸਟੋਰੀ ਪੂਰੇ ਪੰਜਾਬ ਲਈ ਇੱਕ ਸਵਾਲ ਹੈ ਕਿ ਕਿਸ ਨੂੰ ਆਪਣਾ ਰਸਤਾ ਸਾਫ਼ ਕਰਨ ਲਈ ਕਿਸੇ ਦੀ ਜ਼ਿੰਦਗੀ ਨੂੰ ਖਤਮ ਕਰਨ ਦਾ ਹੱਕ ਹੈ? ਤੇ ਸਭ ਤੋਂ ਵੱਡਾ ਸਵਾਲ, ਜੇ ਹਰਕਮਲਪ੍ਰੀਤ ਗ੍ਰਿਫਤਾਰ ਹੁੰਦਾ ਹੈ, ਕੀ ਸੱਚਮੁੱਚ ਪਤਾ ਲੱਗੇਗਾ ਕਿ ਉਸ ਰਾਤ ਗੁਰਵਿੰਦਰ ਨਾਲ ਕੀ ਹੋਇਆ? ਹਾਂਜੀ, ਤੁਸੀਂ ਵੀ ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ ਕਿ ਰੁਪਿੰਦਰ ਕੌਰ ਨੂੰ ਤੇ ਹਰਕਮਲਪ੍ਰੀਤ ਨੂੰ ਸਜ਼ਾ ਕਿਹੜੀ ਹੋਣੀ ਚਾਹੀਦੀ ਹੈ। ਮੇਰੇ ਹਿਸਾਬ ਨਾਲ ਤਾਂ ਜੇ ਉਹ ਦੋਸ਼ੀ ਪਾਏ ਜਾਂਦੇ ਹਨ ਤਾਂ ਉਹਨਾਂ ਨੂੰ ਮੌਤ ਦੀ ਸਜ਼ਾ ਦਿੱਤੀ ਜਾਵੇ। ਕਾਨੂੰਨ ਇਸ ਤਰ੍ਹਾਂ ਦੇ ਬਣਨੇ ਚਾਹੀਦੇ ਹਨ ਕਿ ਦੂਸਰਾ ਵੀ ਗੁਨਾਹ ਕਰਨ ਤੋਂ ਬਾਅਦ ਇਹ ਸੋਚੇ ਕਿ ਉਸ ਦਾ ਅੰਜਾਮ ਇਹ ਹੋਇਆ ਸੀ। ਪਰ ਸ਼ਾਇਦ ਇਹ ਕਾਨੂੰਨ ਦੀਆਂ ਧਾਰਾਵਾਂ ਜਾਂ ਕਾਨੂੰਨ ਦੀਆਂ ਸਜ਼ਾਵਾਂ ਕਰਕੇ ਘੱਟ ਹੋਣ ਕਰਕੇ ਲੋਕ ਵਿਗੜਦੇ ਜਾਂਦੇ ਨੇ। ਤੁਸੀਂ ਵੀ ਆਪਣੀ ਰਾਏ ਜ਼ਰੂਰ ਦਿਓ ਤੇ ਇਸੇ ਤਰ੍ਹਾਂ ਹੋਰ ਕ੍ਰਿਮੀਨਲ ਸਟੋਰੀਆਂ ਜੋ ਕਿ ਪੰਜਾਬ ਦੀ ਹਲਚਲ ਮਚ ਜਾਂਦੀ ਹੈ ਨੂੰ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਬੈਲ ਨੂੰ ਆਈਕਨ ਤੇ ਪ੍ਰੈਸ ਜ਼ਰੂਰ ਕਰਨਾ। ਮਿਲਦੇ ਹਾਂ ਜੀ ਕਿਸੇ ਹੋਰ ਕ੍ਰਿਮੀਨਲ ਸਟੋਰੀ ਨਾਲ।